ਸਤਿ ਸ਼੍ਰੀ ਅਕਾਲ ਜੀ, weather ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 28 ਫਰਵਰੀ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਪੱਛਮੀ ਯੂਪੀ, ਚੰਡੀਗੜ੍ਹ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਅੱਜ ਕਿਹੜੇ ਕਿਹੜੇ ਇਲਾਕਿਆਂ ਵਿੱਚ ਹਨੇਰ ਝੱਖੜ ਜਾਂ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਹੜੇ ਕਿਹੜੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ, ਕਿਹੜੇ ਕਿਹੜੇ ਇਲਾਕੇ ਗੜੇਮਾਰੀ ਹੋਣ ਦੀ ਸੰਭਾਵਨਾ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਵੇਂ ਕਿ ਅੱਜ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਣ ਦੀ ਕੋਸ਼ਿਸ਼ ਕਰੀਏ ਤਾਂ 27 ਫਰਵਰੀ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣੇ। ਖਾਸ ਕਰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਚੰਡੀਗੜ੍ਹ ਦੇ ਖੇਤਰ ਤੇ ਕਈ ਖੇਤਰਾਂ ਮੀਂਹ ਦੇ ਜਿਹੜੇ ਆਸਾਰ, ਯਾਨੀ ਕਈ ਖੇਤਰਾਂ ਮੀਂਹ ਦਰਜ ਕੀਤਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ। ਤੇ ਰਾਤ ਤੋਂ ਹੀ ਜਿਵੇਂ ਆਪਾਂ ਗੱਲ ਕਰੀਏ, ਰਾਤ ਤੋਂ 27 ਫਰਵਰੀ ਰਾਤ ਤੋਂ ਹੀ ਕਈ ਖੇਤਰਾਂ ਵਿੱਚ ਕਿਣਮਿਣ ਜਾਰੀ ਤੇ 27 ਫਰਵਰੀ ਸਵੇਰ ਤੋਂ ਕੱਲ੍ਹ ਤੋਂ ਸਿਸਟਮ ਸ਼ੁਰੂ ਹੋਇਆ ਸੀ ਤੇ ਦੁਪਹਿਰ ਸ਼ਾਮ ਦੇ ਆਸ-ਪਾਸ, ਦੁਪਹਿਰ ਤੋਂ ਲੈ ਕੇ ਸ਼ਾਮ ਦੇ ਰਾਤ ਦੇ ਕਰੀਬ, ਤਾਂ ਹੁਣ ਤੱਕ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ, ਕਿਤੇ ਕਿਤੇ ਹਲਕਾ ਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਕਿਣਮਿਣ ਜਿਹੜੀ ਜਾਰੀ ਹੈ, ਲਗਾਤਾਰ ਰਾਤ ਤੋਂ ਕਿਣਮਿਣ ਹੋ ਰਹੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੰਨਾ ਕੁ ਮੀਂਹ ਪਿਆ, ਕਿਤੇ ਕਿਤੇ ਮੌਸਮ ਕਿਸ ਤਰ੍ਹਾਂ ਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ 28 ਫਰਵਰੀ ਦੀ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ 28 ਫਰਵਰੀ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਯਾਨੀ ਕਿ ਮੇਨ ਆਪਾਂ ਗੱਲ ਕਰੀਏ ਸਵੇਰ ਤੋਂ ਲੈ ਕੇ ਸ਼ਾਮ, ਉਸ ਤੋਂ ਬਾਅਦ ਰਾਤ ਦੇ ਘੰਟੇ ਯਾਨੀ ਕਿ 10, 11 ਜਾਂ 12, 1 ਵਜੇ ਰਾਤ ਦੇ 28 ਫਰਵਰੀ ਦੇ ਇਹ ਜਿਹੜਾ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਮੇਨ ਤੌਰ ਤੇ ਜਿਹੜੇ ਪੱਛਮੀ ਜਿਹੜੇ ਇਲਾਕੇ ਹੋਣਗੇ, ਖਾਸ ਕਰ ਫਿਰੋਜ਼ਪੁਰ ਹੋ ਗਿਆ, ਮੋਗਾ, ਬਰਨਾਲਾ ਦੇ ਕੁਝ ਖੇਤਰ ਜਾਂ ਫਾਜ਼ਿਲਕਾ ਹੋ ਗਿਆ, ਦੱਖਣੀ ਖੇਤਰ ਹੋ ਗਿਆ, ਸ਼੍ਰੀ ਗੰਗਾ ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਜਾਂ ਉਸ ਤੋਂ ਬਾਅਦ ਫਰੀਦਕੋਟ, ਮੁਕਤਸਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ ਜਾਂ ਜਲੰਧਰ, ਕਪੂਰਥਲਾ ਹੋ ਗਿਆ ਜਾਂ ਕੁਛ ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਹੋ ਗਏ। ਤੇ ਇੱਥੇ ਜਿਹੜਾ ਸਿਸਟਮ ਹੋ ਗਿਆ ਸ਼ਾਮ ਦੇ ਕਰੀਬ, ਠੀਕ ਹੈ, ਸ਼ਾਮ ਦੇ ਜਿਵੇਂ ਰਾਤ ਦੇ ਪਹਿਲੇ ਘੰਟੇ ਹੋਣਗੇ, ਯਾਨੀ ਕਿ 6, 7 ਜਾਂ 7, 8 ਵਜੇ ਤੋਂ ਇੱਥੋਂ ਜਿਹੜਾ ਸਿਸਟਮ ਹੈਗਾ ਕ੍ਰਾਸ ਕਰ ਦੇਗਾ। ਜੇ ਸ਼ਾਮ ਤੋਂ ਰਾਤ ਤੋਂ ਪਹਿਲੇ ਜਿਹੜੇ ਘੰਟੇ ਹੋਣਗੇ ਤੇ ਇੱਥੋਂ ਜਿਹੜਾ ਸਿਸਟਮ ਖਾਲੀ, ਯਾਨੀ ਕਿ ਇੱਥੋਂ ਸਿਸਟਮ ਅੱਗੇ ਕ੍ਰਾਸ ਕਰ ਦੇਗਾ। ਇੱਥੋਂ ਜਿਹੜਾ ਮੌਸਮ ਸੁਧਰਨ ਜਿਹੜੇ ਆਸਾਰ ਜਿਹੜੇ ਜਾਪ ਰਹੇ ਨੇ ਸ਼ਾਮ ਤੋਂ ਲੈ ਕੇ, ਠੀਕ ਹੈ, ਸ਼ਾਮ ਦੇ ਕਰੀਬ, ਉਸ ਤੋਂ ਬਾਅਦ ਰਾਤ ਦੇ ਪਹਿਲੇ ਘੰਟਿਆਂ ਵਿੱਚ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਰਾਤ ਬੀਤੇਗੀ, ਯਾਨੀ ਕਿ 28 ਫਰਵਰੀ ਰਾਤ ਹੋ ਗਈ, ਸਵੇਰ ਹੋ ਗਈ, ਤਾਂ ਸਿਸਟਮ ਕਾਫੀ ਖੇਤਰਾਂ ਨੂੰ ਖਾਲੀ ਕਰ ਜਾਏਗਾ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ। ਤਾਂ ਮੇਨ ਤੌਰ ਤੇ ਅੱਜ 28 ਫਰਵਰੀ ਇਸ ਦਾ ਮੇਨ ਦਿਨ ਰਹੇਗਾ, ਸਵੇਰ ਤੋਂ ਲੈ ਕੇ ਸ਼ਾਮ ਰਾਤ ਦੇ ਘੰਟੇ। ਤਾਂ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬੰਦ ਦਿਖਾਈ ਦੇ ਰਹੇ ਨੇ। ਤੇ ਸਵੇਰ ਤੋਂ ਲੈ ਕੇ ਦੁਪਹਿਰ ਸ਼ਾਮ ਦੇ ਕਰੀਬ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਕਿ ਆਪਾਂ ਗੱਲ ਕਰੀਏ ਦੁਪਹਿਰ ਤੋਂ ਸ਼ਾਮ ਮੇਨ ਦਿਨ ਰਹੇਗਾ, ਯਾਨੀ ਕਿ 11, 12 ਵਜੇ ਤੋਂ ਲੈ ਕੇ ਤੇ ਸ਼ਾਮ 6, 7 ਵਜੇ ਤੱਕ ਮੇਨ ਜਿਹੜਾ ਸਿਸਟਮ ਐਕਟਿਵ ਰਹੇਗਾ। ਉਸ ਤੋਂ ਬਾਅਦ ਰਾਤ ਦੇ ਪਹਿਲੇ ਘੰਟੇ ਯਾਨੀ ਕਿ 8, 9 ਵਜੇ ਤੋਂ ਲੈ ਕੇ 11, 12 ਵਜੇ ਤੱਕ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਤੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬੰਦ ਦਿਖਾਈ ਦੇ ਰਹੇ ਨੇ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬੰਦ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਜਿਹੜੀ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਥਾਵਾਂ ਦੀ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ, ਹਲਕੀ ਮੋਟੀ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ, ਤਾਂ ਹਨੇਰ ਝੱਖੜ ਵੀ ਚੱਲ ਸਕਦਾ, ਜਿਸ ਦੀ ਗਤੀ ਦੀ ਗੱਲ ਕਰੀਏ 30 ਤੋਂ ਲੈ ਕੇ 40 ਜਾਂ 40 ਤੋਂ 50, ਕੁਝ 50 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਤੁਸੀਂ ਜੋ ਲਾਈਵ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ ਜਿਵੇਂ 28 ਫਰਵਰੀ ਦੀਆਂ, ਜਿਵੇਂ ਕਿ ਆਪਾਂ ਦੁਪਹਿਰ ਵੱਲ ਜਾਂਦੇ ਹਾਂ, ਠੀਕ ਹੈ, ਦੁਪਹਿਰ ਸ਼ਾਮ ਦੇ ਆਸ-ਪਾਸ ਕਈ ਖੇਤਰਾਂ ਵਿੱਚ ਗਰਜ ਲਿਸ਼ਕ ਵਾਲੇ ਜਿਹੜੇ ਬੱਦਲ ਬਣ ਗਏ, ਖਾਸ ਕਰ ਪੂਰਬੀ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ, ਠੀਕ ਹੈ, ਜਾਂ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਮੱਧ ਕੇਂਦਰ ਹੋ ਗਿਆ, ਠੀਕ ਹੈ, ਇੱਥੇ ਸੰਭਾਵਨਾ ਜ਼ਿਆਦਾ ਰਹੇਗੀ। ਤੁਹਾਨੂੰ ਜ਼ਿਲ੍ਹੇਵਾਰ ਦੱਸਣ ਦੀ ਕੋਸ਼ਿਸ਼ ਕਰੀਏ, ਸਭ ਤੋਂ ਜ਼ਿਆਦਾ ਮਾਝਾ ਦੁਆਬਾ ਦੇ ਖੇਤਰ ਹੋ ਗਏ ਜਾਂ ਮਾਝਾ ਦੁਆਬਾ ਦੇ ਨਾਲ ਲੱਗਦੇ ਪੱਛਮੀ ਮਾਲਵਾ ਹੋ ਗਿਆ ਜਾਂ ਪੂਰਬੀ ਖੇਤਰ ਹੋ ਗਿਆ, ਜਿਵੇਂ ਪਠਾਨਕੋਟ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ ਦੇ ਕੁਝ ਖੇਤਰ ਹੋ ਗਏ। ਉਸ ਤੋਂ ਬਾਅਦ ਇਸ ਦੇ ਨਾਲ ਲੱਗਦੇ ਬਰਨਾਲਾ ਹੋ ਗਿਆ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਰੂਪਨਗਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਜਾਂ ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਤਾਂ ਪਟਿਆਲਾ, ਸੰਗਰੂਰ ਹੋ ਗਿਆ, ਇਹ ਜਿਹੜੇ ਇਲਾਕੇ ਹੋਣਗੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਰਹੇਗੀ ਪੰਜਾਬ ਦੇ ਖੇਤਰਾਂ ਵਿੱਚ। ਤੋਂ ਉਸ ਤੋਂ ਬਾਅਦ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਦੱਖਣ ਪੱਛਮੀ ਇਲਾਕੇ ਹੋ ਗਏ, ਜਿਵੇਂ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਮਾਨਸਾ, ਬਠਿੰਡਾ ਹੋ ਗਿਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ ਹੋ ਗਿਆ ਜਾਂ ਖਾਜੂਵਾਲ ਹੋ ਗਿਆ, ਸਿਰਸਾ, ਹਿਸਾਰ ਦੇ ਖੇਤਰ ਹੋ ਗਏ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਬੀਕਾਨੇਰ ਦੇ ਖੇਤਰ ਹੋ ਗਏ, ਚੂਰੂ ਦੇ ਖੇਤਰ ਹੋ ਗਏ, ਤੇ ਇੱਥੇ ਸੰਭਾਵਨਾ ਥੋੜ੍ਹੀ ਜਿਹੀ ਬਾਕੀ ਜ਼ਿਲ੍ਹਿਆਂ ਨਾਲੋਂ ਘੱਟ ਰਹੇਗੀ, ਯਾਨੀ ਕਿ ਇੱਥੇ ਕਿਤੇ ਕਿਤੇ ਹਲਕੇ ਦਰਮਿਆਨੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ। ਇੱਥੇ ਜਿਹੜਾ ਗਰਜ ਲਿਸ਼ਕ ਵਾਲਾ ਬੱਦਲ ਬਣੇਗਾ, ਯਾਨੀ ਕਿ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਬਣਦੇ ਆਸਾਰ ਨੇ, ਤਾਂ ਉਸ ਨਾਲ ਕਿਤੇ ਕਿਤੇ ਜਿਹੜੀ ਨਿੱਕੀ ਮੋਟੀ ਗੜੇਮਾਰੀ ਹੋ ਸਕਦੀ, ਗਰਜ ਲਿਸ਼ਕ ਕੋਈ ਕਾਫੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਪੰਜਾਬ ਦੇ ਜਿਹੜੇ ਮੈਂ ਪਹਿਲਾਂ ਜ਼ਿਲ੍ਹੇ ਬੋਲੇ ਨੇ ਉੱਥੇ ਸੰਭਾਵਨਾ ਜ਼ਿਆਦਾ ਰਹੇਗੀ, ਤੇ ਬਾਕੀ ਜਿਹੜੇ ਹਰਿਆਣਾ ਦੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਜਾਂ ਕੈਥਲ, ਕੁਰੂਕਸ਼ੇਤਰ ਹੋ ਗਿਆ, ਅੰਬਾਲਾ, ਪੰਚਕੂਲ ਹੋ ਗਿਆ, ਕਰਨਾਲ ਦੇ ਕੁਝ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਜੋ ਵੀ ਹਰਿਆਣਾ ਦੇ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਹੋ ਗਏ, ਤਾਂ ਸੰਭਾਵਨਾ ਜ਼ਿਆਦਾ ਰਹੇਗੀ। ਦਿੱਲੀ ਦੇ ਵੀ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਪੱਛਮੀ ਯੂਪੀ ਹੋ ਗਿਆ, ਇੱਥੇ ਵੀ ਜਿਹੜੀ ਸੰਭਾਵਨਾ ਰਹੇਗੀ। ਚੰਡੀਗੜ੍ਹ ਦੇ ਵੀ ਕਾਫੀ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ 28 ਫਰਵਰੀ ਅੱਜ ਇਸ ਦਾ ਮੇਨ ਤੇ ਰਹੇਗਾ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਵੇਂ ਜਿਵੇਂ ਆਪਾਂ ਸ਼ਾਮ ਦੇ ਕਰੀਬ ਜਾਂਦੇ, ਸ਼ਾਮ ਰਾਤ ਦੇ ਪਹਿਲੇ ਘੰਟਿਆਂ ਵਿੱਚ, ਯਾਨੀ ਕਿ 7-8 ਵਜੇ ਦਾ 6, 7, 8 ਵਜੇ ਤੱਕ ਜਿਹੜੇ ਪੱਛਮੀ ਜਿਹੜੇ ਇਲਾਕੇ ਨੇ, ਖਾਸ ਕਰ ਵੇਖ ਸਕਦੇ ਹੋ ਸੈਟਲਾਈਟ ਤਸਵੀਰਾਂ ਵਿੱਚ ਫਿਰੋਜ਼ਪੁਰ ਹੋ ਗਿਆ, ਠੀਕ ਹੈ, ਉਸ ਵਾਰ ਮੋਗਾ ਹੋ ਗਿਆ ਜਾਂ ਬਰਨਾਲਾ ਦੇ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਤੇ ਉਸ ਤੋਂ ਬਾਅਦ ਪਠਾਨਕੋਟ, ਗੁਰਦਾਸਪੁਰ ਦੇ ਕੁਛ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਤਾਂ ਦੱਖਣ ਪੱਛਮੀ ਇਲਾਕੇ ਹੋ ਗਏ, ਜਿਵੇਂ ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ, ਸਿਰਸਾ, ਹਿਸਾਰ ਦੇ ਖੇਤਰ ਹੋ ਗਏ, ਫਤਿਹਾਬਾਦ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਬੀਕਾਨੇਰ ਦੇ ਕੁਝ ਖੇਤਰ ਹੋ ਗਏ, ਚੂਰੂ ਹੋ ਗਿਆ, ਸੰਗਰੀਆ ਦੇ ਖੇਤਰ ਹੋ ਗਏ, ਤਾਂ ਇੱਥੋਂ ਜਿਹੜਾ ਸਿਸਟਮ ਹੈਗਾ ਕ੍ਰਾਸ ਕਰ ਜਾਏਗਾ, ਯਾਨੀ ਕਿ ਇੱਥੋਂ ਜਿਹੜਾ ਮੌਸਮ ਸੁਧਰਨ ਦੇ ਆਸਾਰ ਨੇ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਰਾਤ ਦੇ ਕਰੀਬ ਜਾਂਦੇ ਹਾਂ, ਤਾਂ ਰਾਤ ਦੇ ਕਰੀਬ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ, ਪੰਜਾਬ ਦੇ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਤੇ ਇੱਥੇ ਜਿਹੜਾ ਰਾਤ ਦੇ ਕਰੀਬ ਜਿਹੜਾ ਸਿਸਟਮ ਐਕਟਿਵ ਰਹੇਗਾ। ਤੇ ਜਿਵੇਂ ਜਿਵੇਂ ਆਪਾਂ ਜਾਂਦੇ ਰਾਤ ਦੇ, ਯਾਨੀ ਕਿ ਸਵੇਰ ਦੇ 4-5 ਵਜੇ ਤੱਕ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰ ਮੌਸਮ ਜਿਹੜਾ ਸਾਫ਼ ਹੋ ਜਾਏਗਾ। ਤੇ ਉਸ ਵਾਰ ਸਵੇਰ ਦੇ ਕਰੀਬ ਚੰਡੀਗੜ੍ਹ ਦੇ ਕੁਝ ਖੇਤਰ ਹੋ ਗਏ ਜਾਂ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕੱਲ੍ਹ ਜਿਵੇਂ ਜਿਵੇਂ ਆਪਾਂ ਜਾਵਾਂਗੇ 9, 10 ਜਾਂ 10, 11 ਵਜੇ ਤੱਕ, ਯਾਨੀ ਕਿ 29 ਫਰਵਰੀ ਦੁਪਹਿਰ ਤੱਕ ਮੌਸਮ ਸਾਰੇ ਇਲਾਕਿਆਂ ਵਿੱਚ ਯਾਨੀ ਕਿ ਸਾਫ਼ ਹੋ ਜਾਏਗਾ। 11, 12 ਵਜੇ ਤੱਕ ਆ ਜਿਹੜੇ ਦਿੱਲੀ ਦੇ ਖੇਤਰ ਹੋ ਗਏ ਜਾਂ ਠੀਕ ਹੈ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦਿੱਲੀ ਦੇ ਖੇਤਰ ਹੋ ਗਏ, ਕੱਲ੍ਹ 29 ਫਰਵਰੀ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਹਨੇਰ ਝੱਖੜ ਦੀ ਗੱਲ ਕਰੀਏ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਖਾਸ ਕਰ ਪੂਰਬੀ ਇਲਾਕੇ, ਉੱਤਰ ਪੂਰਬੀ ਇਲਾਕੇ ਹੋ ਗਏ, ਜਿਵੇਂ ਕੁਝ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ ਜਾਂ ਉਸ ਤੋਂ ਬਾਅਦ ਨਵਾਂ ਸ਼ਹਿਰ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਜਾਂ ਹਰਿਆਣਾ ਦੇ ਖੇਤਰ ਹੋ ਗਏ, ਲੁਧਿਆਣਾ ਹੋ ਗਿਆ ਜਾਂ ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਦੇ ਕੁਝ ਖੇਤਰ, ਬਰਨਾਲਾ ਦੇ ਕੁਝ ਖੇਤਰ ਹੋ ਗਏ। ਤਾਂ ਜਿਹੜੇ ਇਲਾਕੇ ਆਉਣਗੇ, ਠੀਕ ਹੈ, ਜਾਂ ਸਿਰਸਾ ਹਿਸਾਰ ਦੇ ਕੁਝ ਖੇਤਰ ਹੋ ਗਏ, ਫਤਿਹਾਬਾਦ, ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਕਰਨਾਲ ਦੇ ਕੁਝ ਖੇਤਰ, ਜੋ ਕਿ ਇੱਥੇ ਆਪਾਂ ਗੱਲ ਕਰੀਏ ਜਿਹੜੇ ਇਸ ਖੇਤਰ ਵਿੱਚ ਵੇਖ ਸਕਦੇ ਜਿਹੜੇ ਸੈਟਲਾਈਟ ਤਸਵੀਰਾਂ ਵਿੱਚ ਜਿੱਥੇ ਕਿ ਪੀਲਾ ਜਾਂ ਗੂੜਾ ਰੰਗ, ਇੱਥੇ ਜਿਹੜਾ ਜ਼ਿਆਦਾ ਜਿਹੜਾ ਹਨੇਰ ਝੱਖੜ ਝੋਲਾ ਚੱਲ ਸਕਦਾ, ਯਾਨੀ ਕਿ ਕਿਤੇ ਕਿਤੇ 40 ਤੋਂ 50 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ 'ਤੇ ਚੱਲਣ ਦੀ ਸੰਭਾਵਨਾ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਉੱਥੇ ਜਿਹੜੀ ਸੰਭਾਵਨਾ ਠੀਕ ਠਾਕ, ਯਾਨੀ ਕਿ ਉੱਥੇ ਵੀ ਜਿਹੜਾ ਹਨੇਰ ਝੱਖੜ ਚੱਲੇਗਾ, ਬਾਕੀ ਸਪੀਡ ਉੱਥੇ ਥੋੜ੍ਹੀ ਜਿਹੀ ਘੱਟ ਰਹੇਗੀ। ਜਿਹੜੇ ਇਹ ਇਲਾਕੇ ਨੇ, ਜਿਹੜੇ ਕਿ ਉੱਤਰ ਪੂਰਬੀ ਇਲਾਕੇ ਜੋ ਵੀ ਜ਼ਿਲ੍ਹੇ ਦੱਸੇ ਨੇ, ਇੱਥੇ ਸੰਭਾਵਨਾ ਜ਼ਿਆਦਾ ਰਹੇਗੀ। ਤੇ ਬਾਕੀ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ ਨੇ, ਠੀਕ ਹੈ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ, ਬੀਕਾਨੇਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਪੱਛਮੀ ਜਿਹੜੇ ਸਰਹੱਦੀ ਇਲਾਕੇ ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਮੋਗਾ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਦੇ ਕੁਝ ਖੇਤਰ ਜਾਂ ਦੱਖਣ ਪੱਛਮੀ ਇਲਾਕੇ ਹੋ ਗਏ, ਜਿਵੇਂ ਕੁਝ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ ਦੇ ਕੁਝ ਖੇਤਰ ਹੋ ਗਏ, ਉਸ ਤੋਂ ਬਾਅਦ ਸੰਗਰੀਆ ਹੋ ਗਿਆ, ਬੀਕਾਨੇਰ ਦੇ ਜਾਂ ਦਿੱਲੀ ਦੇ ਕੁਝ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਝ ਖੇਤਰ ਹੋ ਗਏ ਜਾਂ ਦੱਖਣ ਪੱਛਮੀ ਹਰਿਆਣਾ ਦੇ ਕੁਝ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ ਖੇਤਰ, ਠੀਕ ਹੈ, ਇੱਥੇ ਜਿਹੜੀ ਸੰਭਾਵਨਾ ਠੀਕ ਠਾਕ, ਯਾਨੀ ਕਿ ਇੱਥੇ ਵੀ ਜਿਹੜਾ ਹਨੇਰ ਝੱਖੜ ਚੱਲੇਗਾ ਕੁਝ ਕੁਝ ਖੇਤਰਾਂ ਵਿੱਚ, ਜਿਹੜੀ ਸਪੀਡ ਇੱਥੇ ਥੋੜ੍ਹੀ ਠੀਕ ਠਾਕ ਰਹੇਗੀ, ਯਾਨੀ ਕਿ 20 ਤੋਂ 25 ਜਾਂ 25 ਤੋਂ 30, ਕੁਝ ਕੁ ਲੱਗੇ 30 ਤੋਂ 35 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।